ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਚੈਨਲ Ghar Da swad ਹੈ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਕਾਲੇ ਚਨੇ, ਗ੍ਰੇਵੀ ਵਾਲੇ ਬਣਾਵਾਂਗੇ ਤੇ ਇਹ ਆਪਾਂ ਬਿਨਾਂ ਬੋਇਲ ਕੀਤੇ ਹੀ ਬਣਾਵਾਂਗੇ। ਤੇ ਇਹਦੇ ਲਈ ਆਪਾਂ ਨੇ ਇੱਥੇ ਦੋ ਟਮਾਟਰ ਲਏ ਆਂਗੇ, ਦੋ ਅਦਰਕ ਦਾ ਦੋ ਇੰਚ ਦਾ ਟੁਕੜਾ ਲਿਆ, ਹਰੀ ਮਿਰਚ ਲਈ ਆ ਤਿੰਨ ਚਾਰ, ਤੇ ਆਪਾਂ ਨੇ ਨਾਲ ਹਰਾ ਲਸਣ ਲਿਆ ਗਾ। ਤੇ ਇੱਧਰ ਆਪਾਂ ਤਿੰਨ ਪਿਆਜ਼ ਚੌਪ ਕਰ ਲਏ ਨੇਗੇ ਤੜਕਾ ਲਗਾਉਣ ਲਈ। ਤੇ ਚਨੇ ਆਪਾਂ ਨੇ ਰਾਤ ਨੂੰ ਭਿਉਂ ਕੇ ਰੱਖਤੇ ਸੀਗੇ, ਵਧੀਆ ਭਿੱਜ ਗਏ ਆਗੇ। ਤੇ ਇੱਧਰ ਆਪਾਂ ਕੁੱਕਰ ਦੇ ਵਿੱਚ ਤੇਲ ਗਰਮ ਹੋਣ ਲਈ ਰੱਖ ਲਿਆ। ਤੇਲ ਗਰਮ ਹੋ ਜਾਊਗਾ ਤੇ ਆਪਾਂ ਪਾਵਾਂਗੇ ਇਹਦੇ ਵਿੱਚ ਸਾਬੁਤ ਜੀਰਾ। ਇਹਨੂੰ ਭੁੰਨ ਲੈਣਾ, ਜਦੋਂ ਭੁੰਨ ਜਾਵੇ ਫਿਰ ਇਹਦੇ 'ਚ ਪਾਵਾਂਗੇ ਚੌਪ ਕੀਤਾ ਹੋਇਆ ਪਿਆਜ਼। ਪਿਆਜ਼ ਆਪਾਂ ਤਿੰਨ ਮੀਡੀਅਮ ਸਾਈਜ਼ ਦੇ ਲਏ ਸੀਗੇ ਤੇ ਇਹਨੂੰ ਵੀ ਆਪਾਂ ਬਰਾਊਨ ਹੋਣ ਤੱਕ ਭੁੰਨ ਲੈਣਾ ਗਾ। ਗੋਲਡਨ ਬਰਾਊਨ ਹੋ ਜਾਊਗਾ ਜਦ ਤੱਕ ਭੁੰਨਾਂਗੇ। ਆ ਦੇਖੋ, ਪਿਆਜ਼ ਆਪਣਾ ਬਰਾਊਨ ਹੋ ਗਿਆ ਗਾ। ਇਹਦੇ ਵਿੱਚ ਹੁਣ ਆਪਾਂ ਟਮਾਟਰ, ਅਦਰਕ, ਹਰੀ ਮਿਰਚ, ਹਰਾ ਲਸਣ ਨੂੰ ਵੀ ਚੌਪ ਕਰ ਲਿਆ, ਉਹ ਪਾਵਾਂਗੇ। ਇਹਦੇ ਵਿੱਚ ਤੁਸੀਂ ਜੇ ਕੋਈ ਚੀਜ਼ ਘੱਟ ਵੱਧ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋਗੇ, ਕੁਆਂਟਿਟੀ ਆਪਦੇ ਹਿਸਾਬ ਨਾਲ ਤੁਸੀਂ ਵਧਾ ਵੀ ਸਕਦੇ ਹੋਗੇ ਟਮਾਟਰ ਪਿਆਜ਼ ਦੀ, ਅਦਰਕ ਲਸਣ ਵਗੈਰਾ ਦੀ, ਤੇ ਜੇ ਘਟਾਉਣਾ ਚਾਹੁੰਦੇ ਤਾਂ ਘਟਾ ਵੀ ਸਕਦੇ ਹੋਗੇ। ਇਹਨੂੰ ਵੀ ਆਪਾਂ ਬਰਾਊਨ ਜਿਹੇ ਹੋਣ ਤੱਕ ਭੁੰਨ ਲੈਣਾ ਗਾ। ਤੇ ਇੱਥੇ ਆਪਾਂ ਸਵਾਦ ਅਨੁਸਾਰ ਨਮਕ ਪਾ ਦੇਵਾਂਗੇ ਇਹਦੇ ਵਿੱਚ। ਪਹਿਲਾਂ ਜਦੋਂ ਆਪਾਂ ਚਨੇ ਭਿਉਂ ਕੇ ਰੱਖੇ ਸੀ, ਉਦੋਂ ਵੀ ਆਪਾਂ ਨਮਕ ਪਾ ਕੇ ਭਿਉਂ ਕੇ ਰੱਖੇ ਸੀਗੇ, ਉਹਨਾਂ ਨਾਲ ਜਦੋਂ ਵਧੀਆ ਭਿੱਜ ਜਾਂਦੇ ਨੇ, ਸੋਫਟ ਵੀ ਹੋ ਜਾਂਦੇ ਨੇ। ਤੇ ਇੱਧਰ ਆਪਣਾ ਤੜਕਾ ਤਿਆਰ ਹੋ ਗਿਆ ਗਾ। ਇਹਦੇ ਵਿੱਚ ਹੁਣ ਬਾਕੀ ਦੇ ਬੇਸਿਕ ਮਸਾਲੇ ਪਾ ਦਾਂਗੇ ਆਪਾਂ। ਹਲਦੀ ਪਾਵਾਂਗੇ ਤੇ ਲਾਲ ਮਿਰਚ ਪਾਊਡਰ ਪਾਵਾਂਗੇ। ਹੋਰ ਇਹਦੇ ਵਿੱਚ ਆਪਾਂ ਕੋਈ ਮਸਾਲਾ ਨਹੀਂ ਪਾਉਣਾ ਹੈਗਾ, ਇਹਦੇ ਵਿੱਚ ਸਿਰਫ ਆਪਾਂ ਨੇ ਸਾਬਤ ਜੀਰਾ ਹੀ ਪਾਇਆ ਹੈਗਾ। ਚੰਗੀ ਤਰ੍ਹਾਂ ਇਹਨਾਂ ਨੂੰ ਵੀ ਭੁੰਨ ਲੈਣਾ ਗਾ। ਸੁੱਕੇ ਮਸਾਲੇ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ। ਗਰਮ ਕੀਤਾ ਹੋਇਆ ਪਾਣੀ ਪਾਇਆ ਗਾ ਤਾਂ ਕਿ ਮਸਾਲੇ ਆਪਣੇ ਜਲਣ ਨਾ ਤੇ ਵਧੀਆ ਤਰੀਕੇ ਨਾਲ ਪੱਕ ਵੀ ਜਾਣ। ਤੇ ਹੁਣ ਇਹਨੂੰ ਇੱਕ ਦੋ ਮਿੰਟ ਲਈ ਆਪਾਂ ਪਕਾਵਾਂਗੇ ਪਾਣੀ ਪਾ ਕੇ। ਦੇਖੋ, ਤੇਲ ਅਲੱਗ ਹੋ ਗਿਆ ਤੜਕੇ ਦੇ ਵਿੱਚੋਂ। ਹੁਣ ਇਹਦੇ ਵਿੱਚ ਜਿੰਨੀ ਆਪਾਂ ਗ੍ਰੇਵੀ ਰੱਖਣੀ ਹੈਗੀ, ਉਸ ਹਿਸਾਬ ਨਾਲ ਆਪਾਂ ਪਾਣੀ ਪਾਵਾਂਗੇ, ਕਿਉਂਕਿ ਆਪਾਂ ਨੇ ਬੋਇਲ ਨਹੀਂ ਕੀਤੇ ਹੋਏ ਚਨੇ, ਇਸ ਲਈ ਥੋੜ੍ਹਾ ਵੱਧ ਹੀ ਪਾਉਣਾ ਪਊਗਾ ਪਾਣੀ। ਤੇ ਇਹਨੂੰ ਪਾਣੀ ਆਪਾਂ ਇਹਦੇ ਵਿੱਚ ਪਾ ਲਿਆ ਗਾ ਤੇ ਇਹਨੂੰ ਇਹਦੇ ਵਿੱਚ ਹੁਣ ਆਪਾਂ ਕਾਲੇ ਚਨੇ ਪਾ ਦੇਣੇ ਆ। ਕਾਲੇ ਚਨੇ ਪਾ ਕੇ ਫਿਰ ਇਹਨੂੰ ਸੀਟੀਆਂ ਲਗਵਾਵਾਂਗੇ। ਸੱਤ ਤੋਂ ਅੱਠ ਆਪਾਂ ਇਹਨੂੰ ਵਿਸਲ ਲਗਵਾ ਲੈਣੀ ਹੈਗੀ। ਬਾਕੀ ਆਪਾਂ ਫਿਰ ਚੈੱਕ ਕਰ ਲਵਾਂਗੇ, ਜੇ ਹੋਰ ਲੋੜ ਪਈ ਤਾਂ ਹੋਰ ਲਗਵਾਵਾਂਗੇ।
ਚਣੇ ਆਪਾਂ ਇਹਦੇ ਵਿੱਚ ਪਾ ਦੇ ਆ ਅਤੇ ਇੱਕ ਵਾਰ ਮਿਕਸ ਕਰਕੇ ਇਹਦਾ ਢੱਕਣ ਲਗਾ ਕੇ ਆਪਾਂ ਇਹਨੂੰ ਵਿਸਲ ਲੱਗਣ ਲਈ ਰੱਖ ਦੇਣੇ ਹੈਗੇ। ਜੇ ਤੁਸੀਂ ਬੋਇਲ ਕਰਕੇ ਬਣਾਉਣਾ ਚਾਹੁੰਦੇ ਹੋ, ਉਹ ਵੀ ਬਣਾ ਸਕਦੇ ਹੋ। ਆਪਾਂ one Pot recipe ਬਣਾ ਰਹੇ ਹਾਂ ਕਿ ਉਸ ਵਿੱਚ ਹੀ ਤੜਕਾ ਲਗਾਇਆ, ਉਸ ਵਿੱਚ ਹੀ ਆਪਾਂ ਨੇ ਬੋਇਲ ਕਰ ਰਹੇ ਹੈਗੇ। ਜਲਦੀ ਵੀ ਬਣ ਜਾਂਦੇ ਹੈਗੇ। ਬਾਕੀ ਜੇ ਤੁਸੀਂ ਬੋਇਲ ਕਰਕੇ ਤੜਕਾ ਲਗਾਉਣਾ ਤਾਂ ਉਸ ਹਿਸਾਬ ਨਾਲ ਲਗਾ ਲੈਣਾ। ਇੱਧਰ ਆਪਾਂ ਨੇ ਇਹਨੂੰ ਸੱਤ ਅੱਠ ਵਿਸਲ ਲਗਵਾ ਲੈਣੀ ਹੈਗੀ। ਸੱਤ ਅੱਠ ਵਿਸਲ ਲੱਗਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਚੈੱਕ ਕਰਾਂਗੇ। ਸੱਤ ਅੱਠ ਵਿਸਲ ਦੇ ਵਿੱਚ ਬਣ ਹੀ ਜਾਣੇ ਆ। ਆ ਦੇਖੋ, ਆਪਣੇ ਕੁੱਕਰ ਖੋਲ੍ਹ ਕੇ ਦੇਖਿਆ ਗਾ, ਵਧੀਆ ਪੱਕ ਗਏ ਹੈਗੇ ਚਣੇ ਅਤੇ ਗ੍ਰੇਵੀ ਵੀ ਆਪਣੀ ਵਧੀਆ ਬਣ ਗਈ ਹੈਗੀ। ਬਾਕੀ ਜੇ ਤੁਸੀਂ ਹੋਰ ਇਹਨੂੰ ਥਿੱਕ ਕਰਨਾ ਚਾਹੁੰਦੇ ਹੋਗੇ, ਸੰਘਣੀ ਪਤਲੀ ਆਪਦੇ ਹਿਸਾਬ ਨਾਲ ਰੱਖ ਸਕਦੇ ਹੋਗੇ। ਚਾਵਲ, ਪਰੌਂਠੇ, ਰੋਟੀ ਨਾਲ ਬਹੁਤ ਵਧੀਆ ਲੱਗਦੀ ਹੈਗੀ। ਚਾਵਲ ਨਾਲ ਖਾਣ ਲਈ ਤਾਂ ਇੱਦਾਂ ਦੀ ਗ੍ਰੇਵੀ ਠੀਕ ਹੈਗੀ। ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.